ਇਹ ਆਪਾਂ ਲਏ ਨੇ ਪੰਜ ਸੌ ਗ੍ਰਾਮ ਕਰੇਲੇ ਤੇ ਇਹਨਾਂ ਨੂੰ ਆਪਾਂ ਧੋ ਕੇ ਤੇ ਦੇਖੋ ਬਿਲਕੁਲ ਸਾਫ਼ ਕਰ ਲਿਆ ਹੈ। ਇਹ ਹੁਣ ਬਿਲਕੁਲ ਸਾਫ਼ ਹੋ ਗਏ ਆ ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਤੇ ਕਟਿੰਗ ਕੀਤੇ ਹੋਏ ਜਿਹੜੇ ਬਣਾਵਾਂਗੇ ਨਾ, ਉਹ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਹਾਂਜੀ, ਆਹ ਵੀ ਡੰਡਲ ਲਾ ਲਾਂਗੇ ਤੇ ਆਹ ਵੀ ਲਾ ਲਾਂਗੇ ਦੋਨਾਂ ਪਾਸਿਆਂ ਤੋਂ ਨਾ, ਇਸ ਤਰ੍ਹਾਂ ਇਹਨਾਂ ਦੀਆਂ ਡੰਡੀਆਂ ਕੱਟ ਲਾਂਗੇ। ਤੇ ਅੱਜ ਆਪਾਂ ਇਹਨਾਂ ਨੂੰ ਬਣਾਵਾਂਗੇ ਕੱਟ ਕੇ, ਭਰ ਕੇ ਨਹੀਂ ਬਣਾਵਾਂਗੇ ਤੇ ਕੱਟ ਕੇ ਬਣਾਵਾਂਗੇ। ਇਹ ਬਹੁਤ ਹੀ ਸੋਹਣੇ ਬਣਨਗੇ, ਫਿਰ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਹੁਣ ਆਪਾਂ ਇਹਨਾਂ ਦੇ ਨਾ ਇਸ ਤਰ੍ਹਾਂ ਪੀਸ ਕੱਟ ਲਾਂਗੇ। ਸਾਰੇ ਇਸ ਤਰ੍ਹਾਂ ਪੀਸ ਕੱਟ ਲਾਂਗੇ, ਪਤਲੇ ਪਤਲੇ ਗੋਲ ਗੋਲ, ਤੇ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਆ ਨਾ ਆਪਾਂ ਇਹਦੀ ਕਟਿੰਗ ਕਰ ਲਈ ਤੇ ਦੇਖੋ ਕਿੰਨੀ ਸੋਹਣੇ ਕਰੇਲੇ ਆ ਵੈਸੇ ਕੂਲੇ ਕੂਲੇ। ਤੇ ਜੇ ਕਿਸੇ ਇੱਕ ਕੋਈ ਇੱਕ ਕਰੇਲੇ ਵਿੱਚ ਸੀਗਾ ਥੋੜ੍ਹਾ ਜਿਹਾ ਤੇ ਉਹਦੇ ਬੀਜ ਆਪਣੇ ਆਪ ਹੀ ਨਿਕਲ ਗਏ ਸੀ। ਆਹ ਦੇਖੋ, ਜੇ ਕੋਈ ਮਾੜਾ ਜਿਹਾ ਹੋਵੇ ਵੀ ਨਾ ਤੇ ਉਹਦੇ ਬੀਜ ਆਪਣੇ ਆਪ ਹੀ ਨਿਕਲ ਜਾਂਦੇ। ਬਾਕੀ ਸਾਰੇ ਬਹੁਤ ਕੂਲੇ ਕਰੇਲੇ ਸੀ। ਹੁਣ ਆਪਾਂ ਇਹਦੇ ਵਿੱਚ ਆਹ ਛੋਟਾ ਚਮਚ ਨਮਕ ਦਾ, ਲੂਣ ਦਾ ਪਾ ਦਾਂਗੇ ਤੇ ਆਹ ਛੋਟਾ ਚਮਚੀ ਆਪਾਂ ਨਮਕ ਦੀ ਪਾਤੀ ਤੇ ਇੰਨੀ ਕੁ ਪਾ ਦਾਂਗੇ ਆਪਾਂ ਹਲਦੀ। ਇੰਨੀ ਕੁ ਹਲਦੀ ਬਹੁਤ ਆ, ਇੰਨੀ ਕੁ ਆਪਾਂ ਹਲਦੀ ਪਾ ਦਾਂਗੇ ਤੇ ਇਹਨੂੰ ਆਪਾਂ ਪੌਣੇ ਕੁ ਘੰਟੇ ਲਈ ਨਾ ਰੱਖ ਦਿਆਂਗੇ, ਰੈਸਟ ਦਵਾਵਾਂਗੇ। ਤੇ ਪੌਣੇ ਘੰਟੇ ਬਾਅਦ ਇਹਦਾ ਪਾਣੀ ਨਿਚੋੜ ਕੇ ਤੇ ਫਿਰ ਆਪਾਂ ਇਹਨੂੰ ਫਰਾਈ ਕਰਾਂਗੇ। ਆਪਾਂ ਇਹਨਾਂ ਦਾ ਪਾਣੀ ਨਿਚੋੜ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤੇ ਫਰਾਈ ਕਰਨ ਤੋਂ ਬਾਅਦ ਲਗਾਵਾਂਗੇ ਤੜਕਾ ਪਿਆਜ਼ ਦਾ। ਤੇ ਹੁਣ ਆਪਾਂ ਇਹਨਾਂ ਦਾ ਪਾਣੀ ਨਿਚੋੜ ਲਿਆ। ਹੁਣ ਦੇਖੋ ਕਿੰਨੇ ਡਰਾਈ ਜਿਹੇ ਹੋ ਗਏ ਨਾ, ਪਾਣੀ ਨਿਕਲ ਗਿਆ ਸਾਰਾ ਵਿੱਚੋਂ, ਪਾਣੀ ਆਪਾਂ ਨਿਚੋੜ ਲਿਆ ਹੈ। ਇਹ ਆਪਾਂ ਇਹਨਾਂ ਨੂੰ ਪੌਣਾ ਘੰਟਾ, ਅੱਧਾ ਘੰਟਾ ਰੈਸਟ ਦਿੱਤੀ ਤੇ ਫਿਰ ਸਾਰਾ ਪਾਣੀ ਛੱਡਤਾ ਇਹਨਾਂ ਨੇ। ਤੇ ਉਸ ਤੋਂ ਬਾਅਦ ਹੁਣ ਇਹ ਥੋੜ੍ਹੇ ਜਿਹੇ ਡਰਾਈ ਹੋ ਗਏ ਤੇ ਸਬਜ਼ੀ ਬਹੁਤ ਹੀ ਵਧੀਆ ਬਣੂਗੀ। ਤੇ ਹੁਣ ਆਪਾਂ ਇਹਨੂੰ ਲਗਾਉਂਦੇ ਹਾਂ ਤੜਕਾ, ਪਹਿਲਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਇਹਦੇ ਵਿੱਚ ਆਪਾਂ ਸਾਰੇ ਪੀਸ ਇੱਕ ਵਾਰੀ ਅੱਗ ਨੂੰ ਆਪਾਂ ਸਿਮ ਕਰ ਦਿੰਦੇ ਹਾਂ ਗੈਸ ਨੂੰ, ਤੇ ਇਸ ਤਰ੍ਹਾਂ ਆਪਾਂ ਸਾਰੇ ਕਰੇਲੇ ਫਰਾਈ ਕਰ ਲਾਂਗੇ।
ਜੇ ਵੈਸੇ ਆਪਣੇ ਕੋਲ ਜਿਵੇਂ ਪੈਨ ਹੋਵੇ ਥੋੜ੍ਹਾ ਖੁੱਲ੍ਹਾ, ਉਹਦੇ 'ਚ ਵੀ ਬਹੁਤ ਸੋਹਣੇ ਹੋ ਜਾਣਗੇ। ਉਹ ਤਾਂ ਇਹਦੇ 'ਚ ਵੀ ਜਾਣੇ ਆ, ਬਹੁਤ ਵਧੀਆ ਵੀ। ਵੈਸੇ ਚਲੋ ਜੇ ਉਹ ਹੋਵੇ ਤਾਂ ਵੀ ਠੀਕ ਹੈ। ਮੇਰੇ ਉਹ ਇੱਧਰ ਮੈਗੀ ਬਣਾ ਕੇ ਦਿੱਤੀ ਬੱਚਿਆਂ ਨੂੰ, ਸਾਫ਼ ਕਰਨ ਵਾਲਾ ਪਿਆ ਸੀਗਾ ਤੇ ਮੈਂ ਕਿਹਾ ਚਲੋ ਕੜਾਹੀ 'ਚ ਹੀ ਬਣਾ ਲੈਂਦੇ ਹਾਂ। ਤੇ ਹੁਣ ਆਪਾਂ ਇਹਨੂੰ ਮੀਡੀਅਮ ਅੱਗ 'ਤੇ ਫਰਾਈ ਕਰ ਲਾਂਗੇ ਤੇ ਇਹ ਬਹੁਤ ਹੀ ਸੋਹਣੇ ਫਰਾਈ ਹੋ ਜਾਣਗੇ ਤੇ ਫਿਰ ਆਪਾਂ ਇਹਨੂੰ ਲਗਾਵਾਂਗੇ ਤੜਕਾ। ਤੇ ਦੇਖੋ ਕਿੰਨੀ ਸੋਹਣੀ ਲੁੱਕ ਆਉਂਦੀ ਆ ਇਸ ਤਰ੍ਹਾਂ। ਇਹ ਕਰੇਲੇ ਬਹੁਤ ਹੀ ਵਧੀਆ ਬਣਨਗੇ। ਕਰੇਲੇ ਤਾਂ ਵੈਸੇ ਵੀ ਇੱਕ ਮੈਡੀਸਨ ਆ ਵੀ ਇਹ ਆਪਾਂ ਨੂੰ ਹੋਰ ਦਾਲ ਸਬਜ਼ੀ ਦੇ ਨਾਲ ਵੀ ਖਾਣੇ ਚਾਹੀਦੇ ਆ। ਬਣਾ ਕੇ ਰੱਖ ਲਓ, ਦੋ ਤਿੰਨ ਦਿਨ ਫਰਾਈ ਕੀਤੇ ਹੋਏ ਕਰੇਲੇ ਚੱਲ ਜਾਂਦੇ ਆ। ਆਹ ਦੇਖੋ, ਆਪਣੇ ਕਰੇਲੇ ਫਰਾਈ ਹੋ ਗਏ ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਆਹ ਆਪਾਂ ਜੀਰਾ ਪਾਤਾ ਤੇ ਆਹ ਆਪਾਂ ਰਾਈ ਪਾਤੀ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਧਨੀਆ ਤੇ ਆਹ ਨਾਲ ਹੀ ਆਪਾਂ ਪਾਤਾ ਪਿਆਜ਼। ਤੇ ਆਹ ਆਪਾਂ ਪਾਵਾਂਗੇ ਸੁੱਕੀ ਲਾਲ ਮਿਰਚ ਤੇ ਆਹ ਹੈਗੀ ਹੈ ਹਲਦੀ ਹਲਦੀ ਤੇ ਆਹ ਆਪਾਂ ਪਾਤਾ ਨਮਕ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ ਤੇ ਹਲਦੀ ਆਪਾਂ ਥੋੜ੍ਹੀ ਜਿਹੀ ਪਹਿਲਾਂ ਵੀ ਪਾਈ ਸੀ, ਇਸ ਕਰਕੇ ਆਪਾਂ ਨੂੰ ਜ਼ਿਆਦਾ ਹਲਦੀ ਦੀ ਵੀ ਨਹੀਂ ਲੋੜ ਤੇ ਜ਼ਿਆਦਾ ਧਨੀਏ ਦੀ ਵੀ ਨਹੀਂ ਲੋੜ। ਤੇ ਬਸ ਥੋੜ੍ਹੇ ਜਿਹੇ ਆਪਣੇ ਇਹ ਬਰਾਊਨ ਹੋ ਜਾਣਗੇ ਤਾਂ ਆਪਾਂ ਨਾਲ ਦੀ ਨਾਲ ਇਹ ਵਿੱਚ ਕਰੇਲੇ ਪਾ ਦਾਂਗੇ। ਤੇ ਆਹ ਦੇਖੋ ਜੀ, ਹੁਣ ਆਪਾਂ ਇਹ ਕਰੇਲੇ ਦੁਬਾਰਾ ਪਾਤੇ ਵਿੱਚ। ਇਹ ਸਬਜ਼ੀ ਇੰਨੀ ਜ਼ਿਆਦਾ ਵਧੀਆ ਬਣੂਗੀ ਨਾ। ਸਬਜ਼ੀ ਦੀ ਤੁਸੀਂ ਹੁਣੇ ਲੁੱਕ ਦੇਖੋ ਕਿੰਨੀ ਜ਼ਿਆਦਾ ਵਧੀਆ ਹੈ, ਕਿਉਂਕਿ ਜਿਹੜਾ ਆਪਾਂ ਜੇ ਹੁਣ ਆਪਾਂ ਇਹਦੇ 'ਚ ਪਾਤਾ ਹੈ ਅੰਬਚੂਰ, ਕਿਉਂਕਿ ਟਮਾਟਰ ਨਹੀਂ ਪਾਇਆ ਸੀ ਤੇ ਇਸ ਲਈ ਇਹਦੇ ਵਿੱਚ ਅੰਬਚੂਰ ਹੀ ਪਾਇਆ ਜਾਂਦਾ। ਤੇ ਹੁਣ ਦੇਖੋ ਆਪਣੀ ਸਬਜ਼ੀ ਦੀ ਲੁੱਕ, ਸਭ ਬਹੁਤ ਹੀ ਜ਼ਿਆਦਾ ਵਧੀਆ ਰੜੇ ਨੇ ਕਰੇਲੇ ਤੇ ਪਿਆਜ਼ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ। ਲਓ ਜੀ, ਆਪਣੀ ਸਬਜ਼ੀ ਦੀ ਲੁੱਕ ਦੇਖੋ। Like, comment, share and subscribe ਜ਼ਰੂਰ ਕਰਿਓ ਜੀ।